ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹੈ। ਤੇ ਅੱਜ ਆਪਾਂ ਜੀ ਕੁਲਫੀਆਂ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਘਰ ਵਿੱਚ ਹੀ ਬੜੀ ਆਸਾਨੀ ਨਾਲ ਤੇ ਛੇਤੀ ਬਣਾ ਸਕਦੇ ਆ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਇੱਥੇ। ਤੇ ਤੁਸੀਂ ਪੂਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਸਾਰੇ ਜਾਣੇ। ਤੇ ਆਪਾਂ ਨੂੰ ਜਿਹੜੇ ਜਿਹੜੇ ਸਪੋਰਟ ਕਰਦੇ ਆ ਤੇ ਉਹਨਾਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਉਹਦੇ ਲਈ ਆਪਾਂ ਜੀ ਅੱਧਾ ਕਿੱਲੋ ਦੁੱਧ ਲਿਆਏ, ਇਹ ਮੱਝ ਦਾ ਦੁੱਧ ਆ, ਤੇ ਆਪਾਂ ਇਹਨੂੰ ਕਾੜ ਲਾਂਗੇ ਪੂਰਾ। ਤੇ ਇਹਦੇ ਵਿੱਚ ਆਪਾਂ 3 ਇਲਾਇਚੀਆਂ ਪਾਈਆਂ ਜੀ ਕੁੱਟ ਕੇ, ਤੇ ਉਹਨਾਂ ਦੇ ਦਾਣੇ ਸੀਗੇ ਜਿਹੜੇ ਇਲਾਇਚੀਆਂ ਦੇ ਉਹ ਆਪਾਂ ਕੱਢ ਲਏ ਆ। ਤੇ ਹੁਣ ਆਪਾਂ ਉਬਾਲਾ ਦਵਾਵਾਂਗੇ ਦੁੱਧ ਨੂੰ। ਇਹ ਜਦੋਂ ਗਰਮ ਹੋ ਗਿਆ ਦੁੱਧ ਥੋੜ੍ਹਾ ਜਿਹਾ ਕੋਸਾ ਜਿਹਾ, ਤੇ ਆਪਾਂ ਇਹਦੇ ਵਿੱਚ 2 ਕੁ ਕੜਛੀਆਂ ਕੱਢ ਲਾਂਗੇ ਦੁੱਧ ਦੀਆਂ, ਤੇ ਇਹਦੇ ਵਿੱਚ ਆਪਾਂ ਸੁੱਕਾ ਦੁੱਧ ਮਿਕਸ ਕਰਕੇ ਪਾਵਾਂਗੇ। ਫਿਰ ਇਹ 2 ਪੁੜੀਆਂ ਲਈਆਂ ਆਪਾਂ ਦੁੱਧ ਦੀਆਂ ਤੇ ਇਹਦੇ ਵਿੱਚ ਮਿਕਸ ਕਰਕੇ ਰੱਖ ਲਾਂਗੇ। ਜਦੋਂ ਉਹਨੂੰ ਉਬਾਲ ਆ ਗਿਆ ਦੁੱਧ ਨੂੰ, ਫਿਰ ਆਪਾਂ ਪਾ ਦਿੰਦੇ ਹਾਂ ਵਿੱਚ ਇਹ ਦੁੱਧ। ਤੇ ਇਹਦੇ ਨਾਲ ਖੋਏ ਵਾਲੀ kulfi ਬਣੂਗੀ, ਬਿਲਕੁਲ ਖੋਏ ਵਾਲਾ ਹੀ ਫਲੇਵਰ ਆਊਗਾ ਵਿੱਚੋਂ। ਤੇ ਆਪਾਂ ਦੁੱਧ ਨੂੰ ਮਿਲਾ ਲੈਂਦੇ ਹਾਂ ਜੀ। ਤੇ ਦੁੱਧ ਨੂੰ ਆਪਣਾ ਉਬਾਲ ਆ ਗਿਆ ਤੇ ਕੱਢਦੇ ਨੂੰ 3-4 ਮਿੰਟ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਉਹ ਦੁੱਧ ਪਾ ਦਿਆਂਗੇ ਜਿਹੜਾ ਸੁੱਕਾ ਆਪਾਂ ਬਣਾ ਕੇ ਰੱਖਿਆ ਏ। ਬਹੁਤ ਹੀ ਜ਼ਿਆਦਾ ਟੇਸਟੀ kulfi ਬਣੀ ਸੀ ਜੀ। ਤੇ ਆਪਾਂ ਸੁੱਕਾ ਦੁੱਧ ਸੀ ਜਿਹੜਾ ਉਹ ਪਾਤਾ ਇਹ ਵਿੱਚ। ਤੇ ਬਾਜ਼ਾਰ ਨਾਲੋਂ ਤਾਂ ਚੰਗਾ ਕਿ ਆਪਾਂ ਆਪਣੇ ਘਰ ਵਿੱਚ ਬਣਾਈਏ, ਤਾਂ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ kulfi. ਤੇ ਆਪਾਂ ਪੂਰੀ ਹੈਲਦੀ kulfi ਬਣਾਉਣੀ ਹੈ, ਇਹਦੇ ਵਿੱਚ ਖੰਡ ਨਹੀਂ ਪਾਈ, ਆਪਾਂ ਧਾਗੇ ਵਾਲੀ ਮਿਸ਼ਰੀ ਪਾਵਾਂਗੇ ਜੀ। ਤੇ ਆਪਾਂ ਕੁੱਟ ਲਈ ਸੀਗੀ ਮਿਸ਼ਰੀ, ਤੇ ਆਪਾਂ ਵਿੱਚ ਪਾ ਦਿਆਂਗੇ ਜੀ ਮਿਸ਼ਰੀ। ਤੁਸੀਂ ਬੇਫਿਕਰ ਹੋਏ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਆਪਾਂ ਆਪਣੇ ਘਰੇ ਹੀ ਬਣਾਈ ਆ। ਕਈ ਵਾਰੀ ਬਾਹਰ ਦੀਆਂ ਕੁਲਫੀਆਂ ਨਾਲ ਬੱਚਿਆਂ ਦਾ ਗਲਾ ਵੀ ਖਰਾਬ ਹੋ ਜਾਂਦਾ ਏ, ਤੇ ਇਹਦੇ ਨਾਲ ਕੋਈ ਆਪਾਂ ਨੂੰ ਬੱਚਿਆਂ ਨੂੰ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਗਲੇ ਗੁਲੇ ਦੀ, ਜੇ ਆਪਾਂ ਘਰੇ ਬਣਾਵਾਂਗੇ ਤਾਂ। ਤੇ ਆਪਾਂ ਜੀ ਅੱਧੀ ਕੁ ਕੌਲੀ ਦੁੱਧ ਲਿਆ ਸੀ ਤੇ ਉਹਦੇ ਵਿੱਚ ਆਪਾਂ ਕਾਸਟਰਡ ਪਾਇਆ ਹੈ, ਚੈਰੀ ਫਲੇਵਰ ਵਾਲਾ ਕਾਸਟਰਡ ਆ ਇਹ। ਤੇ ਹੁਣ ਆਪਾਂ ਉਹ ਕਾਸਟਰਡ ਵੀ ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਜਿਹੜਾ ਵੀ ਫਲੇਵਰ ਪਾਉਣਾ ਚਾਹੁੰਦੇ ਆ ਕਾਸਟਰਡ ਦਾ ਉਹੀ ਪਾ ਸਕਦੇ ਆ, ਤੇ ਬਟ ਆਪਾਂ ਚੈਰੀ ਫਲੇਵਰ ਵਾਲਾ ਪਾਇਆ ਏ।
ਜੇ ਤੁਹਾਡੇ ਕੋਲ ਵਨੀਲਾ ਫਲੇਵਰ ਆ ਤਾਂ ਉਹ ਵੀ ਪਾ ਸਕਦੇ ਆ ਤੁਸੀਂ। ਤੇ ਇੰਨਾ ਕੁ ਗਾੜ੍ਹਾ ਹੋ ਗਿਆ ਹੈ ਆਪਣਾ ਦੁੱਧ, ਬਿਲਕੁਲ ਖੋਏ ਦੀ ਤਰ੍ਹਾਂ ਬਣ ਗਿਆ ਇਹ ਨਾ। ਕੋਈ ਵੀ ਇਹਦੇ ਵਿੱਚ ਆਪਾਂ ਡਰਾਈ ਫਰੂਟ ਨਹੀਂ ਪਾਏ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੈ। ਤੇ ਠੰਡਾ ਹੋਣ ਤੇ ਜੀ ਆਪਾਂ ਇਹਨੂੰ ਜਮਾਉਣ ਲਈ ਜਿਹੜੀ ਆਪਣੀ ਟਰੇ ਜਿਹੀ ਆਉਂਦੀ ਹੈ ਕੁਲਫੀਆਂ ਵਾਲੀ, ਤੇ ਉਹਦੇ ਵਿੱਚ ਆਪਾਂ ਇਹਨੂੰ ਜਮਾ ਦਿਆਂਗੇ। ਤੇ ਘੱਟ ਤੋਂ ਘੱਟ ਆਪਾਂ 10 ਘੰਟੇ ਇਹਨੂੰ ਫਰੀਜ਼ਰ ਦੇ ਵਿੱਚ ਰੱਖਿਆ ਸੀਗਾ, ਕਿਉਂਕਿ ਲਾਈਟ ਚਲੀ ਜਾਂਦੀ ਹੈ ਹੁਣ, ਬਾਹਲੀ ਲਾਈਟ ਆਉਂਦੀ ਨਹੀਂ ਨਾ, ਕੱਟ ਬਾਹਲੇ ਲੱਗਦੇ ਆ ਜੀ। ਤੇ ਪੂਰੇ 10 ਘੰਟਿਆਂ 'ਚ ਇਹ ਜੰਮੀ ਸੀ। ਤੇ ਆਪਣੀਆਂ ਛੇ ਦੀਆਂ ਛੇ ਜਿਹੜੀਆਂ ਕੁਲਫੀਆਂ ਸੀ ਉਹ ਆਪਾਂ ਜਮਾਉਣ ਲਈ ਧਰਤੀਆਂ। ਜਦੋਂ ਠੰਡਾ ਹੋਇਆ ਆਪਾਂ ਉਦੋਂ ਇਹਨਾਂ ਨੂੰ ਜਮਾਉਣ ਲਈ ਰੱਖਿਆ ਹੈ ਜੀ। ਤੇ ਹੁਣ ਆਪਾਂ ਇਹਨਾਂ ਦੇ ਢੱਕਣ ਲਾ ਦਿਆਂਗੇ। ਬਹੁਤ ਹੀ ਜ਼ਿਆਦਾ ਟੇਸਟੀ ਕੁਲਫੀਆਂ ਬਣੀਆਂ ਸੀਗੀਆਂ ਜੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ, ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਤੇ ਹੁਣ ਆਪਾਂ ਇਹਨੂੰ ਜੰਮਣ ਲਈ ਧਰ ਦਿੰਦੇ ਹਾਂ ਜੀ ਸਾਰੀਆਂ ਕੁਲਫੀਆਂ ਨੂੰ। ਲਓ ਜੀ, ਕੁਲਫੀਆਂ ਆਪਣੀਆਂ ਜੰਮ ਗਈਆਂ ਤੇ ਆਪਾਂ ਕੱਢ ਕੇ ਤੁਹਾਨੂੰ ਦਿਖਾਉਣੇ ਆ ਜੀ। ਬਿਲਕੁਲ ਬਹੁਤ ਸੋਹਣੀਆਂ ਤੇ ਸਵਾਦ ਬਣੀਆਂ ਸੀਗੀਆਂ, ਪੂਰੀਆਂ ਜੰਮੀਆਂ ਸੀਗੀਆਂ ਇਹ। ਇਹ ਤਾਂ ਥੋੜ੍ਹਾ ਪੱਖਾ ਛੱਡਿਆ ਕਰਕੇ ਥੋੜ੍ਹੀ ਜਿਹੀ ਇੱਥੋਂ ਪਿਘਲ ਗਈ ਆ ਆਪਣੀ kulfi, ਤੇ ਪਰ ਬਹੁਤ ਹੀ ਜ਼ਿਆਦਾ ਟੇਸਟੀ ਜੰਮੀਆਂ ਸੀਗੀਆਂ ਇਹ, ਤੇ ਬਣੀਆਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਸੀਗੀਆਂ, ਬਹੁਤ ਜ਼ਿਆਦਾ ਸਵਾਦ ਬਣੀਆਂ ਸੀ ਤੇ ਬਿਲਕੁਲ ਪਤਾ ਹੀ ਨਹੀਂ ਲੱਗਦਾ ਸੀਗਾ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।